ਸਤਿ ਸ਼੍ਰੀ ਅਕਾਲ ਜੀ ਅਮਰੀਕਾ ਨਿਊਜ਼ ਬੁਲਟਨ ਵੇਖਣ ਦੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਸਿਮਰਨਜੀਤ ਕੌਰ ਗਿੱਲ ਖਬਰਾਂ ਤੋਂ ਪਹਿਲਾਂ ਇੱਕ ਨਸਰ ਮੁਖ ਹੈਡਲਾਈਨਸ ਤੇ ਕੈਨੇਡਾ ਤੇ ਆਰਥਿਕ ਬਲਦੀ ਵਰਤੋਂ ਕਰਨਗੇ ਡੋਨਲਡ ਟਰੰਪ ਮੈਕਸੀਕੋ ਤੇ ਕੈਨੇਡਾ ਤੇ ਟੈਰਿਫ ਲਾਉਣ ਦੀ ਗੱਲ ਦੁਹرائی ਟਰੰਪ ਨੇ ਮੈਕਸੀਕੋ ਦੀ ਖਾੜੀ ਦਾ ਬਦਲਿਆ ਨਾ ਨਾ ਬਦਲ ਕੇ ਰੱਖਣਗੇ ਅਮਰੀਕਾ ਦੀ ਖਾੜੀ ਮਾਈਕਰੋਸਾਫਟ ਦੇ ਸੀਓ ਸਤਿਆਨ ਨਡੇਲਾ ਦਾ ਐਲਾਨ ਹੈ ਭਾਰਤ ਦੇ ਵਿੱਚ 25722 ਕਰੋੜ ਰੁਪਏ ਦਾ ਕੀਤਾ ਜਾਵੇਗਾ ਨਿਵੇਸ਼ ਉਹਨਾਂ ਖਬਰਾਂ ਵਿਸਥਾਰ ਦੇ ਨਾਲ ਡੋਨਾਲਡ 트੍ਰੰਪ ਜਦੋਂ ਤੋਂ ਅਮਰੀਕਾ ਦੇ ਨਵੇਂ ਰਾਸ਼ਟਰਪਤੀ ਚੁਣੇ ਗਏ ਨੇ ਉਦੋਂ ਤੋਂ ਹੀ ਕੈਨੇਡਾ ਤੇ ਮੈਕਸੀਕੋ ਦੇ ਉੱਤੇ 25% ਟੈਰਿਫ ਟੋਕਣ ਦੀਆਂ ਗੱਲਾਂ ਕਰ ਰਹੇ ਨੇ ਤੇ ਇਹ ਮੰਗ ਉਹਨਾਂ ਦੇ ਵੱਲੋਂ ਬਾਰ-ਬਾਰ ਦੁਹਰਾਈ ਜਾ ਰਹੀ ਹੈ। ਡੋਨਾਲਡ 트੍ਰੰਪ ਨੇ ਹੁਣ ਇੱਕ ਵੱਡਾ ਬਿਆਨ ਦੇ ਦਿੱਤਾ ਹੈ ਉਹਨਾਂ ਕਿਹਾ ਹੈ ਕਿ ਉਹ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਰਲਵਾਉਣ ਵਾਸਤੇ ਆਰਥਿਕ ਬਲ ਦੀ ਵਰਤੋਂ ਕਰਨਗੇ ਫੌਜੀ ਬਲ ਦੀ ਨਹੀਂ। ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਾਲਡ 트੍ਰੰਪ ਨੇ ਮੰਗਲਵਾਰ ਨੂੰ ਮਹੱਤਵਪੂਰਨ ਟੈਰਿਫ ਟੋਕਣ ਦੀ ਧਮਕੀ ਦੇਣਾ ਜਾਰੀ ਰੱਖਿਆ ਹੈ। ਕਿ ਕਿਹਾ ਹੈ ਕਿ ਉਹ ਕੈਨੇਡਾ ਅਤੇ ਅਮਰੀਕਾ ਨੂੰ ਇਕੱਠੇ ਕਰਨ ਲਈ ਆਰਥਿਕ ਬਲ ਦੀ ਵਰਤੋਂ ਕਰਨ ਦਾ ਇਰਾਦਾ ਰੱਖਣਗੇ ਫਲੋਰੀਡਾ ਦੇ ਪਾਮ ਬੀਚ ਤੋਂ ਇੱਕ ਨਿਊਜ਼ ਕਾਨਫਰੰਸ ਵਿੱਚ 트ੰਪ ਨੇ ਕਿਹਾ ਕਿ ਕੈਨੇਡਾ ਅਤੇ ਅਮਰੀਕਾ ਇਹ ਸੱਚਮੁੱਚ ਕੁਝ ਕਮਾਲ ਹੋਵੇਗਾ ਤੁਸੀਂ ਨਕਲੀ ਤੌਰ ਤੇ ਖਿੱਚੀ ਗਈ ਲਾਈਨ ਨਹੀਂ ਯਾਨੀ ਕਿ ਬਾਰਡਰ ਤੋਂ ਛੁਟਕਾਰਾ ਪਾਉਂਦੇ ਹੋ ਤੇ ਤੁਸੀਂ ਇਸ ਤੇ ਨਜ਼ਰ ਮਾਰੋ ਕਿ ਇਹ ਕਿਸ ਤਰ੍ਹਾਂ ਦੀ ਦਿਖਾਈ ਦਿੰਦੀ ਹੈ ਅਤੇ ਇਹ ਬਹੁਤ ਵਧੀਆ ਰਾਸ਼ਟਰੀ ਸੁਰੱਖਿਆ ਵੀ ਹੋਵੇਗਾ ਇਨਾਂ ਭੁੱਲੋ ਅਸੀਂ ਦਰਸਲ ਕੈਨੇਡਾ ਨੂੰ ਸੁਰੱਖਿਅਤ ਰੱਖਦੇ ਹਾਂ 트럼ਪ ਦੀ ਅੱਜ ਦੀ ਕਾਨਫਰੰਸ ਸੋਮਵਾਰ ਨੂੰ ਪ੍ਰਧਾਨ ਮੰਤਰੀ ਜਸਟਨ ਟਰੂਡੋ ਵੱਲੋਂ ਅਸਤੀਫਾ ਦੇਣ ਬਾਰੇ ਐਲਾਨ ਕਰਨ ਤੋਂ ਬਾਅਦ ਹੋਈ 트럼ਪ ਨੇ 20 ਜਨਵਰੀ ਨੂੰ ਆਪਣੇ ਕਾਰਜਕਾਲ ਦੇ ਪਹਿਲੇ ਦਿਨ ਕੈਨੇਡਾ ਅਤੇ ਮੈਕਸੀਕੋ ਤੋਂ ਸਾਰੀਆਂ ਦਰਾਮਦਾਂ ਤੇ 25% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਜੇਕਰ ਦੋਵੇਂ ਦੇਸ਼ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਹੋਰ ਕਦਮ ਨਹੀਂ ਚੁੱਕਦੇ ਮੰਗਲਵਾਰ ਨੂੰ ਉਹਨਾਂ ਨੇ ਫਿਰ ਤੋਂ ਕੈਨੇਡਾ ਨੂੰ ਅਮਰੀਕਾ ਦਾ ਕੌਂਜਵਾਂ ਸੁਭਾ ਬਣਾਉਣ ਦੇ ਵਿਚਾਰ ਦਾ ਸਮਰਥਨ ਕੀਤਾ ਤੇ ਕੈਨੇਡੀਅਨ ਵਸਤਾਂ ਤੇ ਅਮਰੀਕੀ ਚਾਂਦੀ ਆਲੋਚਨਾ ਕੀਤੀ 트럼ਪ ਨੇ ਕਿਹਾ ਸਾਨੂੰ ਕਾਰਾਂ ਦੀ ਲੋੜ ਨਹੀਂ ਹੈ ਸਾਨੂੰ ਲੱਕੜ ਦੀ ਲੋੜ ਨਹੀਂ ਹੈ ਸਾਨੂੰ ਉਸ ਦੇ ਕੋਲ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਹੈ ਸਾਨੂੰ ਹੱਕ ਹੈ ਕਿ ਅਸੀਂ ਉਹਨਾਂ ਦੀਆਂ ਵਿੱਤੀ ਮੁਸ਼ਕਲਾਂ ਵਿੱਚ ਉਹਨਾਂ ਦੀ ਮਦਦ ਨਾ ਕਰੀਏ ਉਹਨਾਂ ਨੇ ਕਿਹਾ ਕਿ ਉਹ ਕੈਨੇਡਾ ਵਿਰੁੱਧ ਫੌਜ ਦੀ ਵਰਤੋਂ ਨਹੀਂ ਕਰਨਗੇ ਪਰ ਹਰਾਨੀ ਹੈ ਕਿ ਪਨਾਮਾ ਕਨਾਲ ਨੂੰ ਵਾਪਸ ਲੈਣ ਜਾਂ ਡਨਮਾਰਕ ਤੋਂ ਗ੍ਰੀਨਲੈਂਡ ਖਰੀਦਣ ਲਈ ਫੌਜ ਦੀ ਵਰਤੋਂ ਤੋਂ ਇਨਕਾਰ ਵੀ ਨਹੀਂ ਕੀਤਾ ਇਕਨੋਮਿਕ ਫੋਰਸ ਬਿਕੋਜ਼ ਕੈਨੇਡਾ ਐਂਡ ਦੀ ਯੂਨਾਈਟਿਡ ਸਟੇਟਸ That would really be something. You get rid of that artificially drawn line and you take a look at what that looks like. And it would also be much better for national security. Don't forget, we basically protect Canada. But here's the problem with Canada so many friends up there. Uh, I love the Canadian people, they're great. But we're spending hundreds of billions a year to protect it, we're spending hundreds of billions a year to take care of Canada. We we lose uh, in trade deficits. We're losing mass. We don't need their cars. You know they make 20 percent of our cars. We don't need that. I'd rather make them in Detroit. We don't need the cars. We don't need their lumber. We have massive fields of lumber. We don't need their lumber. We have to unrestrict them because stupid people put, you know, restrictions on. But I can do that with an executive order. We don't need anything they have. We don't need their dairy products. We have more than they have we don't need anything so why are we losing 200 billion dollars a year and more to protect canada and i said that to as i called him governor trudeau i said listen what would happen if we didn't subsidize you if we didn't cuz we give them a lot of money we help them as an example we're buying icebreakers and canada wants to join us in the buying of icebreakers i said you know I, we don't really want to have a partner in the buying of icebreakers we don't need a partner but uh, I, uh, no, no right. Nope. No right. Here's what we have. We have a right not to help them with their financial difficulties because we owe 36 trillion dollars still. We're going to start knocking it out pretty fast, but we're going to be able to do it because of energy and other things. But uh, no, no, no right. No, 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 no right. But why are we supporting a country 200 billion plus a year? Uh, our military is at their disposal all of these other things they should be a state that's why i told trudeau when he came down i said what would happen if we didn't do it he said canada would dissolve canada wouldn't be able to function if we didn't take their 20% of our car market you know we, again they send us hundreds of thousands of cars they make a lot of money with that they send us a lot of other things that we don't need we don't need their cars we don't need the other products we don't need their milk we got a lot of milk we get a lot of everything and we don't need any of it so i said to him well why are we doing it he said i don't really know he was unable to answer the question but i can answer it we're doing it because of habit and we're doing it because we like our neighbors and we've been good neighbors but we can't do it forever and it's a tremendous amount of money and why should we have a 200 billion dollar deficit and add on to that many many other things that we give them in terms of subsidy and i said that's okay to have if you're a state but if you're another country we don't want to have it we're not going to have it with european union either european union we have a trade deficit of 350 billion dollars they don't take our cars they don't take our farm product they don't take anything and so we're not going to have it with them either ਜ਼ਿਕਰ ਇਹ ਖਾਸ ਹੈ ਕਿ ਡੋਨਾਲਡ 트ੰਪ ਜਦ ਤੋਂ ਰਾਸ਼ਟਰਪਤੀ ਬਣੇ ਨੇ ਲਗਾਤਾਰ ਕੈਨੇਡਾ ਅਤੇ ਮੈਕਸੀਕੋ ਨੂੰ ਨਿਸ਼ਾਨੇ ਤੇ ਲੈ ਰਹੇ ਨੇ ਤੇ بار بار ਕੈਨੇਡਾ ਨੂੰ ਕੰਜਾਂ ਸੁਪਾ ਬਣਾਉਣ ਦੇ ਉੱਤੇ ਜ਼ੋਰ ਦੇ ਰਹੇ ਨੇ ਵੇਖਣਾ ਹੋਵੇਗਾ ਕਿ ਹੁਣ ਇਸ ਬਿਆਨ ਤੋਂ ਬਾਅਦ ਕੈਨੇਡਾ ਦੇ ਵਿੱਚ ਕੀ ਉਥਲ ਪੁਥਲ ਵੇਖਣ ਨੂੰ ਮਿਲਦੀ ਹੈ ਕੈਨੇਡਾ ਤੋਂ ਨਾਵਾ ਡੋਨਾਲਡ 트ੰਪ ਨੇ ਮੈਕਸੀਕੋ ਬਾਰੇ ਵੀ ਇੱਕ ਵੱਡਾ ਬਿਆਨ ਦਿੱਤਾ ਹੈ ਉਹਨਾਂ ਕਿਹਾ ਹੈ ਕਿ ਮੈਕਸੀਕੋ ਦੀ ਖਾੜੀ ਦਾ ਨਾਮ ਬਦਲਣਾ ਚਾਹੁੰਦੇ ਨੇ ਉਹ Gulf of Mexico ਨੂੰ Gulf of America ਕਹਿਣਾ ਚਾਹੁੰਦੇ ਨੇ ਯਾਨੀ ਕਿ ਮੈਕਸੀਕੋ ਦੀ ਖਾੜੀ ਦਾ ਨਾਮ ਬਦਲ ਕੇ ਡੋਨਾਲਡ 트੍ਰੰਪ ਅਮਰੀਕਾ ਦੀ ਖਾੜੀ ਰੱਖਣਗੇ ਜੇ ਮੈਕਸੀਕੋ ਨੇ 25% ਟੈਰਫ ਤੋਂ ਬਚਣ ਵਾਸਤੇ ਡੋਨਾਲਡ 트੍ਰੰਪ ਦੀਆਂ ਕਈਆਂ ਗੱਲਾਂ ਤੇ ਧਿਆਨ ਨਾ ਦਿੱਤਾ ਡੋਨਾਲਡ 트럼ਪ ਅਗਲੇ ਜਨਵਰੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਸੌ ਚੁੱਕਣਗੇ ਇਸ ਤੋਂ ਪਹਿਲਾਂ ਹੀ ਉਹ ਆਪਣਾ ਰਵਈਆ ਬਖਾਰੇ ਨੇ ਮੰਗਲਵਾਰ ਨੂੰ 트럼ਪ ਨੇ ਵੱਡਾ ਐਲਾਨ ਕਰਦਿਆਂ ਹੋਇਆਂ ਕਿਹਾ ਹੈ ਕਿ ਉਹ ਮੈਕਸੀਕੋ ਦੀ ਖਾੜੀ ਦਾ ਨਾਂ ਬਦਲ ਦੇਣਗੇ ਨਵਾਂ ਨਾਮ ਅਮਰੀਕਾ ਦੀ ਖਾੜੀ ਹੋਵੇਗਾ 트럼ਪ ਨੇ ਕਿਹਾ ਕਿ ਅਸੀਂ ਮੈਕਸੀਕੋ ਦੀ ਖਾੜੀ ਦਾ ਨਾਂ ਬਦਲ ਕੇ ਅਮਰੀਕਾ ਦੀ ਖਾੜੀ ਕਰਨ ਜਾ ਰਹੇ ਹਾਂ ਅਮਰੀਕਾ ਦੀ ਖਾੜੀ ਕਿੰਨਾ ਸੋਹਣਾ ਨਾਮ ਹੈ ਮੈਕਸੀਕੋ ਵੱਡੀ ਮੁਸੀਬਤ ਦੇ ਵਿੱਚ ਹੈ 트럼ਪ ਨੇ ਕਿਹਾ ਕਿ ਮੈਕਸੀਕੋ ਨੂੰ ਲੱਖਾਂ ਲੋਕਾਂ ਨੂੰ ਸਾਡੇ ਦੇਸ਼ 'ਚ ਆਉਣ ਦੀ ਇਜਾਜ਼ਤ ਦੇਣ ਤੋਂ ਰੋਕਣ ਦੀ ਲੋੜ ਹੈ ਇਸ ਦੌਰਾਨ ਉਹਨਾਂ ਨੇ ਇੱਕ ਵਾਰ ਫਿਰ ਕੈਨੇਡਾ ਤੇ ਮੈਕਸੀਕੋ ਤੇ ਟੁਕਵੇਂ ਟੈਰਿਫ ਲਗਾਉਣ ਦੀ ਗੱਲ ਕੀਤੀ ਉਹਨਾਂ ਕਿਹਾ ਕਿ ਨਸ਼ੇ ਰਿਕਾਰਡ ਗਿਣਤੀ 'ਚ ਆ ਰਹੇ ਨੇ ਇਸ ਲਈ ਅਸੀਂ ਮੈਕਸੀਕੋ ਅਤੇ ਕੈਨੇਡਾ ਤੇ ਟੈਰਿਫ ਲਗਾ ਕੇ ਇਸ ਦੀ ਭੜਾਈ ਕਰਨ ਜਾ ਰਹੇ ਹਾਂ ਚੇਂਜਿੰਗ ਦ ਨੇਮ ਆਫ ਦ ਗਲਫ ਆਫ ਮੈਕਸੀਕੋ ਟੂ ਦ ਗਲਫ ਆਫ ਅਮਰੀਕਾ which has a beautiful ring that covers a lot of territory the gulf of america what a beautiful name and it's appropriate it's appropriate ਤੁਹਾਨੂੰ ਦੱਸ ਦਈਏ ਕਿ ਮੈਕਸੀਕੋ ਦੀ ਖਾੜੀ ਉੱਤਰੀ ਅਮਰੀਕਾ ਤੇ ਕਿਊਬਾ ਨਾਲ ਘਿਰੀ ਹੋਈ ਹੈ ਇਹ ਕੈਰੀਬੀਨ ਸਾਗਰ ਦੇ ਪੱਛਮ ਵਾਲਾ ਹੈ ਇਸ ਦਾ ਖੇਤਰਫਲ ਲਗਭਗ 16 ਲੱਖ ਵਰਗ ਕਿਲੋਮੀਟਰ ਹੈ ਇਸ ਦਾ ਸਭ ਤੋਂ ਡੂੰਘਾ ਸਥਾਨ ਸਤਾ ਤੋਂ 14383 ਫੁੱਟ ਦੀ ਡੂੰਘਾਈ ਤੇ ਸਥਿਤ ਸਿਕਸਵੀ ਖਾਈ ਹੈ ਟਰੰਪ ਦੇ ਤਾਜ਼ਾ ਬਿਆਨ ਤੋਂ ਬਾਅਦ ਇਹ ਚਰਚਾ ਤੇਜ਼ ਹੋ ਰਹੀ ਹੈ ਜੇਕਰ ਨਾਂ ਬਦਲਿਆ ਗਿਆ ਤਾਂ ਫਿਰ ਇਸ ਦਾ ਅਸਰ ਕੀ ਹੋਵੇਗਾ ਉਧਰ ਮਾਹਰਾਂ ਦਾ ਮੰਨਣਾ ਹੈ ਕਿ ਮੈਕਸੀਕੋ ਦੀ ਖਾੜੀ ਨੂੰ ਅਮਰੀਕਾ ਦੀ ਖਾੜੀ ਦਾ ਨਾਂ ਦੇਣ ਦੇ ਕਈ ਪ੍ਰਭਾਵ ਹੋ ਸਕਦੇ ਨੇ ਹਾਲਾਂਕਿ ਨਾਮ ਬਦਲਣ ਨਾਲ ਗੋਲਿਕ ਮਾਨਤਾ ਪ੍ਰਭਾਵਿਤ ਹੋ ਸਕਦੀ ਹੈ ਮੂਲ ਨਾਂ ਨਾਲ ਸੰਬੰਧਿਤ ਕਾਸਿਕ ਪਹਿਲੂ ਵੀ ਪ੍ਰਭਾਵਿਤ ਹੋਣਗੇ ਇਸ ਤੋਂ ਪਹਿਲਾਂ ਇਹ ਫੈਸਲਾ ਰਾਸ਼ਟਰਵਾਦ ਅਤੇ ਸਮਕਾਲੀ ਪਛਾਣ ਦੇ ਮੁਕਾਬਲੇ ਇਤਿਹਾਸਿਕ ਸੀਮਾਵਾਂ ਦੇ ਮਹੱਤਵ ਬਾਰੇ ਚਰਚਾ ਨੂੰ ਵੀ ਤੇਜ਼ ਕਰ ਸਕਦਾ ਹੈ ਭਾਰਤ ਦੇ ਵਿੱਚ 25722 ਕਰੋੜ ਰੁਪਏ ਦਾ ਨਿਵੇਸ਼ ਕਰਨ ਜਾ ਰਿਹਾ ਹੈ ਮਾਈਕਰੋਸਾਫਟ ਮਾਈਕਰੋਸਾਫਟ ਦੇ ਸੀਈਓ ਸਤਿਆਨ ਨਡੇਲਾ ਨੇ ਇਹ ਐਲਾਨ ਕੀਤਾ ਹੈ ਭਾਰਤ ਦੇ ਦੌਰੇ ਤੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਨੂੰ ਲੈ ਕੇ ਵੱਖ-ਵੱਖ ਥਾਵਾਂ ਦੇ ਉੱਤੇ ਸੈਮੀਨਾਰ ਕੀਤੇ ਜਾ ਰਹੇ ਨੇ ਅਮਰੀਕਾ ਦੀ ਪ੍ਰਮੁੱਖ ਆਈਟੀ ਕੰਪਨੀ ਮਾਈਕਰੋਸਾਫਟ ਦੇ ਮੁੱਖ ਕਾਰਜਕਾਰੀ ਅਧਿਕਾਰੀ ਯਾਨਕੀ ਸੀਈਓ ਸਤਿਆ ਨਡੇਲਾ ਨੇ ਅਗਲੇ 2 ਸਾਲਾਂ 'ਚ ਭਾਰਤ 'ਚ ਆਪਣੇ ਕਲਾਉਡ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ ਕਾਰੋਬਾਰ 'ਚ 3 ਬਿਲੀਅਨ ਡਾਲਰ ਯਾਨੀ 25722 ਕਰੋੜ ਰੁਪਏ ਦੇ ਨਿਵੇਸ਼ ਦਾ ਐਲਾਨ ਕੀਤਾ ਹੈ। ਸਤਿਆਨ ਢੇਲਾ ਨੇ ਮਾਈਕਰੋਸਾਫਟ AI ਟੂਲ ਦੇ ਬੈਂਗਲੁਰੂ ਫੇਸ 'ਚ ਇੱਕ ਘੋਸ਼ਣਾ ਕੀਤੀ ਹੈ ਮਾਈਕਰੋਸਾਫਟ ਮਾਰਕੀਟ ਕੈਪ ਦੇ ਲਿਹਾਜ਼ ਨਾਲ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਕੰਪਨੀ ਹੈ ਇਸਦੀ ਮਾਰਕੀਟ ਕੈਪ 3.181 ਟ੍ਰਿਲਿਨ ਡਾਲਰ ਹੈ ਇਸ ਤੋਂ ਅੱਗੇ ਐਪਲ ਅਤੇ ਐਨਵਿਡੀਆ ਨੇ ਸਤਿਆਨ ਢੇਲਾ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਪੋਸਟ ਸ਼ੇਅਰ ਕੀਤੀ ਹੈ ਤੇ ਲਿਖਿਆ ਹੈ ਕਿ ਦੇਸ਼ ਦੇ AI ਪਰਿਵਰਤਨ ਨੂੰ ਤੇਜ਼ ਕਰਨ 'ਚ ਮਦਦ ਕਰਨ ਲਈ 파ਰਥਵਿ AI ਬੁਨਿਆਦੀ ਢਾਂਚੇ ਅਤੇ ਹੁਨਰ ਵਿੱਚ ਸਾਡੇ ਨਵੇਂ ਨਿਵੇਸ਼ ਦੀ ਘੋਸ਼ਣਾ ਕਰਕੇ ਬਹੁਤ ਖੁਸ਼ ਹਾਂ ਇਹ ਐਲਾਨ ਭਾਰਤ ਨੂੰ AI ਪਹਿਲਾ ਰਾਸ਼ਟਰ ਬਣਾਉਣ ਵਿੱਚ ਮਦਦ ਕਰਨ ਲਈ ਕੰਪਨੀ ਦੇ ਯਤਨਾਂ ਦੇ ਹਿੱਸੇ ਵਜੋਂ ਕੀਤਾ ਗਿਆ ਨਡੇਲਾ ਨੇ ਪਹਿਲਾਂ ਕਿਹਾ ਸੀ ਕਿ ਉਹਨਾਂ ਦਾ ਮੰਨਣਾ ਹੈ ਕਿ ਭਾਰਤ ਵਿੱਚ AI ਵਿੱਚ ਬਹੁਤ ਸੰਭਾਵਨਾਵਾਂ ਨੇ ਸਤਿਆ ਨਡੇਲਾ ਨੇ ਇਹ ਵੀ ਕਿਹਾ ਹੈ ਕਿ ਉਹ ਚਾਹੁੰਦੇ ਨੇ ਕਿ ਸੌਫਟਵੇਅਰ ਦਿੱਗਜ ਮਾਈਕਰੋਸਾਫਟ ਇਸ ਤੇਜ਼ੀ ਨਾਲ ਫੈਲ ਰਹੀ ਟੈਕਨੋਲੋਜੀ ਦੇ ਲਾਭਾਂ ਨੂੰ ਹਾਸਲ ਕਰਨ ਲਈ ਸਹਾਇਕ ਭੂਮਿਕਾ ਨਿਭਾਵੇ ਇੱਕ ਦਿਨ ਪਹਿਲਾਂ ਸਤਿਆ ਨਟੇਲਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਵੀ ਮੁਲਾਕਾਤ ਕੀਤੀ ਸੀ ਉਸਨੇ ਇਸ ਮੁਲਾਕਾਤ ਦੀ ਫੋਟੋ ਐਕਸ ਤੇ ਸ਼ੇਅਰ ਕੀਤੀ ਸੀ ਫੋਟੋ ਸ਼ੇਅਰ ਕਰਦਿਆਂ ਹੋਇਆਂ ਨਟੇਲਾ ਨੇ ਲਿਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੁਹਾਡੀ ਅਗਵਾਈ ਲਈ ਧੰਨਵਾਦ ਅਸੀਂ ਭਾਰਤ ਨੂੰ ਇੱਕ AI ਪਹਿਲਾ ਰਾਸ਼ਟਰ ਬਣਾਉਣ ਲਈ ਆਪਣੀ ਵਚਨਬੱਧਤਾ ਨੂੰ ਅੱਗੇ ਵਧਾਉਣ ਅਤੇ ਦੇਸ਼ ਵਿੱਚ ਸਾਡੇ ਨਿਰੰਤਰ ਵਿਸਤਾਰ ਤੇ ਮਿਲ ਕੇ ਕੰਮ ਕਰਨ ਲਈ ਉਤਸ਼ਾਹਿਤਾਂ ਤਾਂ ਜੋ ਸੁਨਿਸ਼ਚਿਤ ਕੀਤਾ ਜਾ ਸਕੇ ਕਿ ਹਰ ਭਾਰਤੀ ਇਸ AI ਪਲੇਟਫਾਰਮ ਸ਼ਿਫਟ ਤੋਂ ਕੈਲੀਫੋਰਨੀਆ ਦੇ ਵਿੱਚ ਜੰਗਲ ਦੀ ਅੱਗ ਦਾ ਕਹਿਰ ਲਗਾਤਾਰ ਜਾਰੀ ਹੈ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਗਿਆ ਹੈ 30 ਹਜ਼ਾਰ ਲੋਕਾਂ ਨੂੰ ਘਰ ਛੱਡ ਕੇ ਜਾਣ ਵਾਸਤੇ ਵੀ ਕਹਿ ਦਿੱਤਾ ਗਿਆ ਹੈ ਇਹ ਵੀ ਖ਼ਸ਼ਤ ਜਿਤਾਏ ਜਾ ਰਹੇ ਨੇ ਕਿ 10 ਹਜ਼ਾਰ ਲੋਕਾਂ ਦੇ ਘਰਾਂ ਨੂੰ ਅੱਗ ਕਿਸੇ ਵੀ ਵੇਲੇ ਲੱਗ ਸਕਦੀ ਹੈ ਦੱਖਣੀ ਕੈਲੀਫੋਰਨੀਆ ਵਿੱਚ ਤੇਜ਼ੀ ਨਾਲ ਵਧ ਰਹੀ ਜੰਗਲ ਦੀ ਅੱਗ ਕਾਰਨ ਲਗਭਗ 30 ਹਜ਼ਾਰ ਲੋਕਾਂ ਨੂੰ ਘਰ ਖਾਲੀ ਕਰਨ ਦੇ ਆਦੇਸ਼ ਦਿੱਤੇ ਗਏ ਨੇ ਉਕਤ ਆਦੇਸ਼ ਦਿੱਤੇ ਜਾਣ ਤੋਂ ਬਾਅਦ ਕੈਲੀਫੋਰਨੀਆ ਦੇ ਗਵਰਨਰ ਹੈਵਨ ਨਿਊਜ਼ਮ ਨੇ ਮੰਗਲਵਾਰ ਨੂੰ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਗਵਰਨਰ ਦੇ ਦਫ਼ਤਰ ਦੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਜਿਵੇਂ ਕਿ ਦੱਖਣੀ ਕੈਲੀਫੋਰਨੀਆ ਵੀਰਵਾਰ ਤੋਂ ਖਤਰਨਾਕ ਹਵਾਵਾਂ ਅਤੇ ਬਹੁਤ ਜ਼ਿਆਦਾ ਜੰਗਲੀ ਅੱਗ ਦਾ ਅਨੁਭਵ ਕਰ ਰਿਹਾ ਹੈ ਗਵਰਨਰ ਗੈਵਨ ਨਿਊਜ਼ਮ ਨੇ ਅੱਜ ਪੈਸੀਫਿਕ ਪੈਲੀ ਸਟੇਟਸ ਦਾ ਦੌਰਾ ਕੀਤਾ ਅਤੇ ਪੈਲੀ ਸਟੇਟਸ ਅੱਗ ਦਾ ਜਵਾਬ ਦੇਣ ਲਈ ਸਥਾਨਕ ਅਤੇ ਰਾਜ ਦੇ ਫਾਇਰ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ ਲਾਸ ਏਂਜਲਸ ਦੇ ਉੱਚ ਪੱਧਰੀ ਰਿਹਾਇਸ਼ੀ ਖੇਤਰ ਪੈਸੀਫਿਕ ਪੈਲਿਸੈਡਜ਼ ਵਿੱਚ ਸਭ ਤੋਂ ਪਹਿਲਾਂ ਜੰਗਲ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਸੀ ਮੰਗਲਵਾਰ ਦੁਪਹਿਰ ਤੱਕ ਅੱਗ 1260 ਏਕੜ ਦੇ ਖੇਤਰ ਵਿੱਚ ਫੈਲ ਚੁੱਕੀ ਸੀ ਪੈਸੀਫਿਕ ਪੈਲਿਸੈਡਜ਼ ਦੇ ਧਰਤੀ ਤੇ ਨਿਊਜ਼ਮ ਨੇ ਅਗਨਾਲ ਪ੍ਰਭਾਵਿਤ ਪਾਈਚਾਰਿਆਂ ਦੀ ਸਹਾਇਤਾ ਲਈ ਐਮਰਜੈਂਸੀ ਦੀ ਸਥਿਤੀ ਦਾ ਐਲਾਨ ਕੀਤਾ ਨਿਊਜ਼ਮ ਨੇ ਕਿਹਾ ਕਿ ਇਹ ਇੱਕ ਬਹੁਤ ਹੀ ਖਤਰਨਾਕ ਤੂਫਾਨ ਹੈ ਜੋ ਬਹੁਤ ਜ਼ਿਆਦਾ ਅੱਗ ਦੇ ਖਤਰੇ ਪੈਦਾ ਕਰਦਾ ਹੈ ਨਿਊਜ਼ਮ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਇਸ ਅਗ ਦੇ ਵਿਨਾਸ਼ਕਾਰੀ ਪ੍ਰਭਾਵਾਂ ਨੂੰ ਦੇਖ ਰਹੇ ਹਾਂ ਜੋ ਪੈਸੀਫਿਕ ਪੈਲਿਸਾਰਟਸ ਵਿੱਚ ਤੇਜ਼ੀ ਨਾਲ ਵਧੀ ਹੈ ਉੱਧਰ ਲਾਸ ਐਂਜਲਸ ਦੇ ਫਾਇਰ ਚੀਫ ਅ ਕ੍ਰਿਸਟਿਨ ਐਮ ਕਾਰੋਲਿਨ ਨੇ ਸਥਾਨਕ ਨਿਊਜ਼ ਆਊਟਲੈਟਸ ਨੂੰ ਦੱਸਿਆ ਹੈ ਕਿ ਅੱਗ ਨਾਲ ਬਹੁਤ ਸਾਰੇ ਘਰ ਨੁਕਸਾਨੇ ਗਏ ਨੇ ਤੇ 10000 ਤੋਂ ਵੱਧ ਘਰਾਂ ਨੂੰ ਅੱਗ ਲੱਗਣ ਦਾ ਖਤਰਾ ਹੈ ਚੰਦੇ-ਜੰਦੇ ਇੱਕ ਵਾਰ ਫਿਰ ਨਸਲ ਮਾਰਦਿਆਂ ਮੁਖੜ ਲੈ ਇਸ ਤੇ ਕੈਨੇਡਾ ਤੇ ਆਰਥਿਕ ਬਲਦੀ ਵਰਤੋਂ ਕਰਨਗੇ ਡੋਨਾਲਡ ਟਰੰਪ ਮੈਕਸੀਕੋ ਤੇ ਕੈਨੇਡਾ ਦੇ ਟੈਰਿਫ ਲਾਉਣ ਦੀ ਗੱਲ ਦੁਹਰਾਈ ਕਾਂਟੇ ਮੈਕਸੀਕੋ ਦੀ ਖਾੜੀ ਦਾ ਬਦលਿਆ ਨਾ ਨਾ ਬਦਲ ਕੇ ਰੱਖਣਗੇ ਅਮਰੀਕਾ ਦੀ ਖਾੜੀ ਮਾਈਕਰੋਸਾਫਟ ਦੇ ਸੀਈਓ ਸਤਿਆਨ ਨਡੇਲਾ ਦਾ ਐਲਾਨ ਹੈ ਭਾਰਤ ਦੇ ਵਿੱਚ 25722 ਕਰੋੜ ਰੁਪਏ ਦਾ ਕੀਤਾ ਜਾਵੇਗਾ ਨਿਵੇਸ਼ ਇਸ ਦੇ ਨਾਲ ਹੀ ਮੇਨੂ ਦੇ ਇਜਾਜ਼ਤ ਕਲ ਫੇਰਮ ਲੰਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਧੰਨਵਾਦ